ਹੈਡੀ ਉਹ ਵੀ ਪਈ ਗਿਆ ਬਈਆਂ ਨੇ ਉਪੈਣੀ ਜੀ ਸਰਕਾਰ ਘਾਟ ਜੀ ਟੱਕਾ ਕਰਦੀ ਪਈ ਆ ਇਹ ਮਰੀਆਂ ਗੱਲਾਂ ਜੀ ਜੀ ਕਿਨਾ ਜੀ ਆਪਣਾ ਪਾਜੀ ਮੇਰਾ ਬਲਵਿੰਦਰ ਸਿੰਘ ਬਾਵਾ ਰਾਣ ਜਟਾ ਜੀ ਕਿੱਥੇ ਆ ਹਰਿਆਣਾ ਜੱਟ ਤੋਂ ਕੀ ਮਾਮਲਾ ਕਿਹੜਾ ਇੱਕ ਬੰਦਾ ਤੁਸੀਂ ਲੈ ਕੇ ਆਏ ਨਵਾਲਕ ਮੁੰਡਾ ਜਿਹੜੇ ਟੱਕ ਵਗੈਰਾ ਲੱਗੇ ਦਾਰਦੇ ਦੇਖੋ ਸਾਡਾ ਮਸਲਾ ਬੜਾ ਗੰਭੀਰ ਹੈ ਜੀ ਸਾਡੇ ਪਿੰਡ ਦੇ ਸਾਧਾਰਨ ਸਰਮਾਨ ਸਿੰਘ ਜਿਹੜੇ ਸਾਡੇ ਨਾਲ ਧੱਕਾ ਕਰ ਰਹੇ ਨੇ ਬਿਹਾਰੀ ਸਾਡੇ ਦੇ ਇਧਿਆ ਕੇ ਰੋਜ਼ ਸਾਡੇ ਗਲੀ ਦੇ ਵਿੱਚ ਪੂਰਾ ਕਾੜ ਲੜਾਈਆਂ ਛੜੇ ਕਰਦੇ ਆ ਸਾਨੂੰ ਅਸੀਂ ਇਹਨਾਂ ਤੋਂ ਬਹੁਤ ਦੁਖੀ ਹਾਂ ਜੀ ਕੀ ਨਾਮ ਆ ਸਾਬका ਸਰਪੰਚ ਦਾ ਹਰ ਹਰ ਸੁਪਰ ਸਿੰਘਰਾਉ ਕਿਹੜੇ ਪਿੰਡ ਤੋਂ ਰਹਾਣਾ ਜੱਟਾ ਜੀ ਅੱਛਾ ਤੇ ਕੀ ਮਾਮਲਾ ਕਿਹੜਾ ਅੱਜ ਮੁੰਡੇ ਦੇ ਸੱਟਾ ਵਗੈਰਾ ਲੱਗੀਆਂ ਜਿਹੜੀਆਂ ਮੁੰਡੇ ਦੇ ਸੱਟਾਂ ਲੱਗੀਆਂ ਕੋਈ ਪੰਚਾਇਤਾਂ ਦਾ ਇਹਨਾਂ ਦਾ ਰੌਲਾ ਸੀ ਤਾਹਾਂ ਜੀ ਹੂੰ ਪੰਚਾਇਤਾਂ ਦੇ ਰੌਲੇ ਵਿੱਚ ਪਹਿਲਾਂ ਮੇਰਾ ਭਤੀਜਾ ਦੇਰਪੀਰੀ ਇਹ ਵੋਟਸ ਨੇ ਖੜਾ ਸੀ ਇਹਦੇ ਇਹਨੇ ਆ ਕੇ ਕੱਪੜੇ ਪਾੜੇ ਬਹੁਤ ਹਰ ਕਟਿਆ ਹਰਕਤ ਕੀਤੀ ਇਹਨੇ ਜੀ ਪਹਿਲਾਂ ਅੱਜ ਚੋਣਾਂ ਤੋਂ ਪਹਿਲਾਂ ਜੀ ਅਸੀਂ ਉਹਨੂੰ ਸੁਝਾਤਾ ਵੀ ਉਹਨੂੰ ਕਹਿੰਦਾ ਵੀ ਤੁਸੀਂ ਨਹੀਂ ਚਲੋ ਕੋਈ ਗੱਲੇ ਆਪਣੇ ਪਿੰਡ ਦਾ ਮਸਲਾ ਰਹਿਣ ਦਿਓ ਅੱਜ ਫਿਰ ਇਹਨਾਂ ਦੇ ਉਹ ਰੂਪ ਦੀ ਸਰਪੰਚ ਸਾਹਿਬ ਦੀ ਹੋਊਗੀ ਜਦਾਂ ਵੀ ਗੱਲਬਾਤ ਕੋਈ ਵੀ ਹੋਊਗੀ ਅੱਜ ਮੇਰਾ ਆਪਣੇ ਜefe ਬੋਰਡ ਥੱਲੇ ਖੜਾ ਸੀ ਤਾਂ ਤੁਸੀਂ ਮੂਵੀ ਵੀ ਦੇਖ ਸਕਦੇ ਹੋ ਵੀਡੀਓ ਬਣਾਈ ਪਣੀ ਹੋਈ ਆ ਉਹਦੇ ਵਿੱਚ ਇਹ ਨਹੀਂ ਆ ਕੇ ਮੇਰੇ ਭਤੀਜੇ ਦੇ ਆ ਕੇ ਹਮਲਾ ਕੀਤਾ ਜੀ ਵਿੱਚ ਜਨੌਨੀਆਂ ਵਿੱਚ ਇਹ ਬੰਦਿਆਂ ਨੇ ਟਾਕੂਆਂ ਨਾਲ ਦਾਤਾ ਨਾਲ ਜੀ ਇਹ ਬਹੁਤ ਹੀ ਜਾਨਕੀ ਜਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਨਕੀ ਨਹੀਂ ਜਿਹੜੇ ਇਹ ਸਰਪੰਚ ਸਾਹਿਬ ਨੇ ਹਮਲਾ ਕੀਤਾ ਜਿਹੜੇ ਨਾਲ ਪ੍ਰਵਾਸੀ ਆਏ ਸਰਪੰਚ ਸਾਹਿਬ ਨੇ ਨਹੀਂ ਹਮਲਾ ਕੀਤਾ ਸਰਪੰਚ ਸਾਹਿਬ ਦੀ ਸ਼ਹਾਦਤ ਹੋਇਆ ਜੀ ਤੇ ਕੋਣ ਆ ਬੰਦੇ ਜਿਹੜੇ ਕਰਨ ਵਾਲੇ ਬੰਦੇ ਆ ਇਹ ਸਾਡੇ ਪਿੰਡ ਦਾ ਭਈਆ ਜੀ ਨਾਲ ਹੀ ਸਾਡੇ ਗਲੀ ਦੇ ਵਿੱਚ ਰਹਿੰਦਾ ਜੀ ਹੂੰ ਉਹਦੀ ਉਹਦੇ ਨਿਆਣੇ ਆ ਉਹਦੇ ਬੱਚੇ ਆ ਤੇ ਉਹਨਾਂ ਦੇ ਸ਼ਹਾਦਤ ਇਹ ਸਰਪੰਚ ਸਾਹਿਬ ਦੇ ਕੰਮ ਕਰਦਾ ਇਹ ਹੂੰ ਸਰਪੰਚ ਸਾਹਿਬ ਦੇ ਕੰਮਕਾਰ ਤੋਂ ਬਾਅਦ ਇਹ ਕੰਮ ਹੋਇਆ ਜੀ ਇਹ ਤੇ ਕੀ ਹਮਲਾ ਕਰਨਾ ਕੀਤਾ ਨੇ ਉਹ ਬੰਦੇ ਤੇ ਹਮਲਾ ਇਹਨਾਂ ਨੇ ਦੇਖੋ ਟਾਕੂ ਸੀ ਇਹਨਾਂ ਕੋਲ ਕਿਸੇ ਵੀ ਟੱਕ ਨਾਲ ਤੁਸੀਂ ਹਸਪੀਟਲ ਚੈੱਕ ਕਰ ਸਕਦੇ ਆ ਜੀ ਇਹਨਾਂ ਕੋਲ ਦਾਤ ਬੱਟੇ ਨਾਲ ਜਿਹੜੇ ਹੋਗੇ ਮੁਰਗਾ ਬੱਟੇ ਨਾਲ ਹੋਵੇ ਬੱਕਰੀ ਬੱਟੇ ਨਾਲ ਕੁਝ ਵੀ ਹੋ ਸਕਦਾ ਇਤਿਆਰ ਦੀ ਇਹਨਾਂ ਕੋਲ ਜੀ ਇਹ ਸਾਰੇ ਪ੍ਰਵਾਸੀ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾ ਜੀ ਨਹੀਂ ਸਾਰੇ ਪ੍ਰਵਾਸੀ ਸੀ ਕਿੰਨੇ ਜਣੇ ਸੀ ਟੋਟਲ ਦੇਖੋ ਤੁਸੀਂ ਇਹ ਪ੍ਰਵਾਸੀਆਂ ਨੂੰ ਸਾਡੇ ਸਿਰ ਚੜਾਉਂਗੇ ਸਾਡੇ ਤੇ ਹਮਲਾ ਕਰੋਗੇ ਇਹ ਤਾਂ ਸਾਡੇ ਪੰਜਾਬ ਦੀ ਬਹੁਤ ਬੜੀ ਬੀਤੀ ਆ ਜੀ ਮੈਂ ਤਾਂ ਸਰਪੰਚ ਨੂੰ ਵੀ ਕਹਿਣਾ ਚਾਹੁੰਗਾ ਜੀ ਸ਼ਰਮਾ ਸਾਹਿਬ ਜੀ ਤੁਸੀਂ ਹਮਲਾ ਕਰਨ ਸਾਡੇ ਪੰਜਾਬੀ ਦਾ ਕਰਾਉ ਪਰ ਪਰਵਾਸੀਆਂ ਦਾ ਨਾ ਕਰਾਓ ਤੁਸੀਂ ਮੇਰੀ ਹੱਥ ਜੋੜ ਕੇ ਬੇਨਤੀ ਆ ਜੇ ਤੁਸੀਂ ਹਮਲਾ ਕਰਨਾ ਤਾਂ ਤੁਸੀਂ ਪੰਜਾਬੀ ਨਗਰ ਵਿੱਚ ਆਪ ਕਰੋ ਬਈਆਂ ਨੂੰ ਮੋਹਰੇ ਲਾ ਕੇ ਨਾ ਸਾਡੇ ਮੋਹਰੇ ਇਹ ਕੰਮ ਨਾ ਕਰਾਓ ਜਿਹੜੇ ਪ੍ਰੋਸੈਸ ਪਈ ਆ ਕਿ ਸਾਡਾ ਸਿਰ ਪਾੜਨ ਸਹੀ ਪੰਜਾਬ ਦੇ ਵਸੀਆਂ ਪੰਜਾਬ ਵਸਦਾ ਰਹੇ ਪੰਜਾਬ ਦੁਗਣਾ ਰਹੇ ਇਹ ਦਵਾਮਾ ਕਰਦੇ ਆ ਪਰ ਇਦਾਂ ਗੱਲਬਾਤ ਨਾ ਹੋਵੇ ਕਿੰਨੇ ਪ੍ਰਵਾਸੀਆਂ ਨੇ ਹਮਲਾ ਕੀਤਾ ਬੰਦੇ ਜਿੰਨੇ ਪ੍ਰਵਾਸੀਆਂ ਨੇ ਵਿੱਚ ਮੀਆਂ ਬੀਬੀ ਵੀ ਜੇ ਕੁੜੀ ਤੇ ਮੁੰਡਾ ਇਹ ਪੁੱਤ ਇਹ 7-8 ਜਾਣੇ ਨੇ ਜੇ ਨਹੀਂ ਆ ਕੇ ਤੁਸੀਂ ਮੂਵੀ ਵੀ ਤੁਹਾਨੂੰ ਦਿਖਾੜ ਸਕਦੇ ਹੋ ਜੀ ਕੋਈ ਕੰਪਲੀਟ ਤੁਸੀਂ ਕੀਤੀ ਸੀ ਮੌਕੇ ਤੇ ਉਥੇ ਕੰਪਲੀਟ ਅਸੀਂ ਹੁਣ ਨਹੀਂ ਕੀਤੀ ਜਿਵੇਂ ਤੁਹਾਨੂੰ ਕਹਿ ਦਈਏ ਕੰਪਲੀਟ ਅਸੀਂ ਮੂਵੀ ਵੀ ਤੁਹਾਨੂੰ ਦਿਖਾ ਦੇਾਂਗੇ ਉਹ ਵੀ ਦੇਖਣੀ ਚਾਹੁੰਦੀਆਂ ਜਿਹੜੇ ਕੈਮਰੇ ਮਰੇ ਇਹ ਨਹੀਂ ਪ੍ਰਵਾਸੀਆਂ ਨੇ ਸਾਡੇ ਤੇ ਹਮਲਾ ਕੀਤਾ ਉਹ ਤੁਹਾਨੂੰ ਮੂਵੀ ਵੀ ਦਿਖਾ ਦੇਾਂਗੇ ਜੀ ਇਹ ਕਿੰਨੇ ਕ ਸਾਲ ਦਾ ਮੁੰਡਾ ਜਿਹਤੇ ਹਮਲਾ ਹੋਇਆ ਇਹ 16 17 ਸਾਲ ਦਾ ਮੁੰਡਾ ਨਵਾਲਕ ਮੁੰਡਾ ਜੀ ਇਹ ਇਕੱਲਾ ਹੀ ਸੀਗਾ ਜੀ ਇਹ ਇਹ ਇਕੱਲਾ ਹੀ ਸੀ ਜੀ ਤੁਹਾਨੂੰ ਮੂਵੀ ਦਿਖਾ ਦਾਂਗੇ ਇਕੱਲਾ ਹੀ ਨਾਲ ਕੋਈ ਨਹੀਂ ਸੱਤ ਅੱਠ ਪਰਵਾਸੀ ਇਹ ਸੀਗੇ ਇਹਨਾਂ ਨੂੰ ਸਰਪੰਚ ਸਾਹਿਬ ਚੱਕ ਕੇ ਲੈ ਆਂਦੇ ਉਹਨਾਂ ਨੇ ਇਹ ਨਹੀਂ ਗੱਲ ਕੀਤੀ ਵੀ ਅਸੀਂ ਪਿੰਡ ਦੇ ਵਿੱਚ ਇਹਨਾਂ ਨੂੰ ਸੁਝਾਅ ਦਈਏ ਮਸਲਾ ਕੀ ਹੈਗਾ ਕੀ ਨਹੀਂ ਹੈਗਾ ਪਰ ਉਹ ਨਹੀਂ ਸਿਵਲ ਚ ਆ ਗਏ ਤੁਸੀਂ ਆਪ ਦੇਖ ਸਕਦੇ ਉਹਨਾਂ ਤੇ ਕਿੰਨੀ ਕਿ ਸੱਟ ਲੱਗੀ ਹੋਈ ਆ ਤੇ ਇਹਦੇ ਕਿੰਨੀ ਸੱਟ ਲੱਗੀ ਹੋਈ ਆ ਜੀ ਇਹਦੇ ਇਹਨਾਂ ਦੀ ਦਰਖਾਸਤ ਕਰਦੀਆਂ ਜੀ ਆਪ ਦੀ ਸਰਕਾਰ ਨੂੰ ਔਰ ਸਾਰਿਆਂ ਨੂੰ ਵੇ ਸਾਡੀ ਸੁਣੀ ਜਾਵੇ ਇਹ ਕੋਈ ਹਮਲਾ ਪਹਿਲਾਂ ਵੀ ਹੋਇਆ ਹੈ ਕਿ ਇਹ ਪਹਿਲੀ ਵਾਰ ਹੈ ਹਮਲਾ ਪਹਿਲਾ ਕੋਈ ਨਹੀਂ ਦੇਣਾ ਹੋਇਆ ਇਹ ਪਹਿਲੀ ਵਾਰ ਹੋਇਆ ਹੈ ਪਹਿਲੀ ਵਾਰ ਹਾਂਜੀ ਭਾਜੀ ਕੀ ਨਾਂ ਤੁਹਾਡਾ ਡਿਲੀਵਰੀ ਸੰਗ ਕਿੱਥੇ ਤੇ ਰਹਿਣ ਵਾਲੇ ਆਂ ਵੀ ਰਹਿਣਾ ਜੁੱਟਾ ਕੀ ਮਾਮਲਾ ਕਿਹੜਾ ਤੁਹਾਡੇ ਇੱਕ ਪ੍ਰਵਾਸੀਆਂ ਨੇ ਹਮਲਾ ਕੀਤਾ ਤੁਹਾਡੇ ਦਾਦੇ ਦੇ ਨਾਲ ਬਈ ਉਹ ਬਈ ਇਹ ਤਾਂ ਕਾਬੂ ਕਰਦੇ ਬਈ ਜਾਂਦੇ ਬਈ ਬਲੀ ਜੋ ਤੇ ਰਣ ਨੂੰ ਸਲਾ 5.5 ਡੇਪ੍ਰਿੰਟ ਦਾ ਰਣ ਨੂੰ ਹਿਸਾਬ ਕਰੇ 5 ਤੇ ਉਹ ਸਾਡੀ ਦੂਜੀ ਪਾਰਟੀ ਦਾ ਸੀਗਾ ਸਾਡੀ ਐਨਟੀ ਪਾਰਟੀ ਦਾ ਤੇ ਉਹ ਵੀ ਸ਼ਾਇਦ ਜੀ ਭਈਆਂ ਨੇ ਆਹ ਕੰਮ ਕੀਤਾ ਤੇ 8-9 ਜਾਣੇ ਪਹਿਲਾਂ ਲੜਾਈ ਪਹਿਲਾਂ ਹੋਈਗੀ ਪਹਿਲਾਂ ਰੋਣ ਨਿੱਪੜ ਗਿਆ ਸੀਗਾ ਤੇ ਹੁਣ 8-9 ਜਾਣੇ ਹੋ ਗਏ ਕਿ ਪੇ ਮੈਂ ਇਕੱਲਾ ਜਾਂਦੇਵੇਂ ਸੀ ਘਰ ਨੂੰ ਤੇ ਮਨ ਲੱਗੀ ਇਹਨਾਂ ਕੋਲ ਹਥਿਆਰ ਸੀਗੇ ਤੇ ਢਾਰ ਹਥਿਆਰ ਸੀਗੇ ਤੇ ਇਹ ਹੀ ਅਮਲ ਕੀਤਾ ਜੀ ਮੇਰੇ ਗਰੀਬੀ ਸੀਗਾ ਨੂੰ ਜਾਂਦਾ ਪੈਗਾ ਕਿੰਨੇ ਜਾਣੇ ਸੀਗੇ ਟੋਟਲ ਇਹ ਇੱਕ ਟੁਗੜੀ 8-9 ਜਣੇ ਸੀਗੇ ਕੀ ਹਥਿਆਰ ਕੀ ਸੀਗਾ ਉਹਨਾਂ ਕੋਲੋਂ ਜਿਹੜੇ ਉਹ ਜਿਹੜੇ ਮੱਛੀ ਵੜਦੇ ਹੁੰਦੇ ਪਈ ਜਿਹੜੇ ਉਦਾਂ ਦੇ ਬਾਤ ਸੀਗਾ ਤੁਸੀਂ ਤੁਸੀਂ ਇਕੱਲੇ ਇਕੱਲੇ ਸੀਗੇ ਤੁਸੀਂ ਮੈਂ ਇਕੱਲਾ ਤੁਰਿਆ ਜਾਂਦਾ ਰਹੀ ਘਰ ਨੂੰ ਜੇ ਤੁਸੀਂ ਜਾਂਦੇ ਪਈ ਗੱਲ ਕੀ ਹੋਈ ਜਿਹੜਾ ਲੜਾਈ ਹੋ ਗਈ ਇੱਕਦਮ ਨਹੀਂ ਨਹੀਂ ਉਹ ਪਹਿਲਾਂ ਵੀ ਗੱਲ ਹੋਈ ਜੀ ਪਈਏ ਨੇ ਗੱਲ ਗੱਡੀ ਤੇ ਮਨਸਾ ਤੂ ਬਾਈ ਹੋਈ ਬੋਰ ਥੱਲੇ ਹੋਈ ਯਾਨੀ ਸਰਪੰਚੀ ਨੇ ਲੈ ਕੇ ਹੋਇਆ ਤੁਹਾਡਾ ਮਾਮਲਾ ਸਾਰਾ ਹਾਂਜੀ ਹਾਂਜੀ ਪੰਜਵੀਂ ਸ਼ਹਿਰ ਦੇ ਨੇ ਕੀਤਾ ਜੀ ਮੈਂ ਤਾਂ ਹੀ ਘਰ ਨੂੰ ਜਾਂਦਾ ਵੀ ਲੜਾਈ ਤੋਂ ਲਾਈ ਗਾੜੀ ਭੁੱਲਾ ਤੋਂ ਭਾਈ ਉਹ ਵੀ ਹੋਈ ਜੀ ਤੇ ਮੈਂ ਘਰ ਨੂੰ ਜਾਂਦੇ ਵੇਹਦੀ ਮੁੜ ਕੇ ਵਿੱਚ ਤੇ ਤਾਰਾ ਧਾਰਾ ਨਾਲ ਮਿੱਦਿਆ ਉਹ ਲਾ ਦਿੱਤਾ ਉਹ ਨਹੀਂ ਮੈਂ ਇਕੱਲਾ ਜਾਂਦਾ ਪਿਆ ਹੂੰ ਤੇ 8 9 ਜਾਣੇ ਸੀਗੇ ਉਹ ਇਹ ਲੜਾਈ ਕਦੀ ਪਹਿਲਾਂ ਵੀ ਹੋਈ ਕੀ ਅੱਜ ਪਹਿਲੀ ਿਆ ਰਹੀ ਆ ਨਹੀਂ ਇੱਕ ਵਾਰੀ ਨਹੀਂ ਬੋਟਾਂ ਦੇ ਵੀ ਜਾਣ ਕੇ ਲੜਾਈ ਜਾਣ ਕੇ ਤੇ ਸਾਡੀ ਲੜਾਈ ਜਾਣ ਕੇ ਉਹਨਾਂ ਨੇ ਕਿਹੜਾ ਪੰਜਾਹੇ ਮੋਟਾਂ ਦੇ ਵੀ ਕਰਾਈ ਸੀ ਤੇ ਬੋਟਾਂ ਦੇ ਇਹ ਗੱਲ ਬਣਾ ਕੇ ਤੇ ਉਥੇ ਪਹਿਲਾਂ ਸਾਡਾ ਉਹ ਕਿਥੋਂ ਭਾਈ ਅਸੀਂ ਬੋਟੇ ਦੇ ਇਹ ਜਿਹੜੀ ਮਤਲਬ ਕਿ ਬੁੜੀਆਂ ਵਿੱਚ ਟੀਨਰ ਲੜਾਈ ਦੇ ਵਿੱਚ ਕਿ ਵੋਟਾਂ ਦਾ ਲੜਾਈ ਹੋਈ ਸੀ ਕਿ ਤਾਂ ਅੱਗੇ ਜੀ ਹੁਣ ਦੁਬਾਰਾ ਤੇ ਤੇ ਜਿਹਨਾਂ ਜਿੰਨੇ ਸਾਡੇ ਤੁਹਾਡੇ ਸਾਰਿਆਂ ਦਾ ਹਮਲਾ ਕੀਤਾ ਸਾਰੇ ਪ੍ਰਵਾਸੀ ਇਹ ਬੰਦੇ ਇਹ ਹਾਂਜੀ ਹਾਂਜੀ ਸਾਰੇ ਪ੍ਰਵਾਸੀ ਏ ਜੀ ਇਹ ਕਿੰਨੇ ਸਾਲ ਤੋਂ ਤੁਹਾਡੇ ਪਿੰਡ ਰਹਿ ਰਹੇ ਇਹ ਇਹ ਜੀ ਕਟੂ ਘਟ ਗਈ ਹੁਣ ਜੀ 30 ਸਾਲ ਤੋਂ ਹੋ ਗਏ ਉਹਨਾਂ ਇਹ ਸਾਰੇ ਬੰਦੇ ਹੀ ਸੀਗੇ ਜਾਂ ਕੁਝ ਬੀਬੀਆਂ ਵੀ ਇਹ ਵਿੱਚ ਹਾਂਜੀ ਉਹ ਸਾਰੇ ਬੰਦੇ ਸੀਗੇ ਬੀਬੀਆਂ ਵੀ ਸੀ ਇਹ ਨਹੀਂ سارے ਬੰਦੇ ਜਿਹੜੇ ਵਿੱਚ ਬੀਬੀਆਂ ਨੂੰ ਉਹਨਾਂ ਦੀ ਬੁੜੀ ਹੋਣਗੀਆਂ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਮੰਗ ਇਹਨਾਂ ਇਨਸਾਫ ਕੀਤਾ ਜਾਵੇ ਇਹ ਤਰਕਾ ਕਰਦੇ ਜੀ ਸਾਡੇ ਪ੍ਰਵਾਸੀ ਇੱਥੇ ਆ ਗਏ ਤੇ ਇਹਨਾਂ ਨੂੰ ਕੱਢਿਆ ਜਾਵੇ ਪਿੰਡ ਵਿੱਚੋਂ ਗੰਦ ਪਾਇਆ ਜੀ ਭਾਈ ਕਿਆ ਨਾਮ ਹੈ ਆਪਕਾ ਪਤੀ ਮੇਰਾ ਨਾਮ ਹੈ ਨਿਤੀਸ਼ ਕੁਮਾਰ ਕੌਣ ਸੇ ਗਾਉਂ ਸੇ ਹੋ ਗਾਉਂ ਮੇਰਾ ਰਾਹਨਾਜਪਾ ਤੁਸੀਂ ਸਿਵਲ ਹਸਪਤਾਲ ਮੇ ਆਏ ਹੋ ਕਿਆ ਕਾਰਨ ਹੋ ਹੈ सर तो आराम सर हम काम पर से आए छुट्टी करके पाँच बजे तक में वहाँ वो लड़का हमारे बोर्ड थक था, था वो हमको तो घेर लिया तो बोलने लगा कि तुम किस लिए तुम्हारे तो तुम लड़ाई मेरे से तब तो उसने थप्पड़ थप्पड़ उठा लिया मेरे के तो मैंने कुछ नहीं बोला सर उनको तो उसने फिर मार फिर मेरी बीवी घर से हला होने लग गया तो आया डेरे से निकल के तो वो फिर उनको भी मारने लग गया फिर उनको पैर में तो जो लड़का इधर दाखिल है दिलप्रीत वो उस, उसको किसने मारा फिर प्रीत को हम, हम लोगों ने हाथ भी नहीं छोड़ा और कुछ भी नहीं किया उन्होंने तो बोला था दाँत के साथ हमला किया उन पर नहीं सर हम लोगों ने उनका हमला नहीं किया तो कितने बंदे थे आप लोग बंदे तो हम दो ही थे उनके चोट कैसे लगी फिर

तो उसमें फिर बोले आते हैं सुबह तक में तो फिर खबर नहीं आई कोई इसका तो हमें इसका कितना टाइम तो हो गया ये बात को चलते हुए ये बात हो गया जी पहले वाले दस जो ये हो गया पच्चीस पच्चीस तीस पच्चीस तीस के पच्च दिन हो गई यानी महीने तो ऊपर हो गया। आपके भी कहीं चोट लगी हुई है हाँ जी मेरे तो हाथ करा मारा है लोहा निकाल करके हाथ बोले आई नहीं दिखाना चोट कहाँ पे लगी हुई है आपके ਜੀ ਮੇਰੀ ਇਹਦਾ ਹੈ ਕਿ ਤੇਤਪੰਮ ਲਗਾਏ ਯਹਾਂ ਕੋਲ